ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪ੍ਰਾਈਮ ਪੰਜਾਬ ਟੀਵੀ ਮੈਂ ਹਾਂ ਸੰਦੀਪ ਖਰਲ ਬਾਲੀਵੁੱਡ ਐਕਟਰ ਸਾਹਿਲ ਖਾਨ ਨੂੰ ਮੁੰਬਈ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਕਿ ਇੱਕ ਮਹਾਦੇਵ بیٹنگ ਐਪ ਜਿਹੜੀ ਆ ਉਹਦੇ ਨਾਲ ਇਹਨਾਂ ਦੇ ਸੰਬੰਧ ਦੱਸੇ ਜਾ ਰਹੇ ਆ ਤੇ ਜਿਹੜੀ ਮਹਾਦੇਵ بیٹنگ ਐਪ ਹੈ ਦੱਸਿਆ ਜਾ ਰਿਹਾ ਕਿ ਇਹਦੇ ਜਿਹੜੇ ਮਾਲਕ ਆ ਉਹ ਇੱਕ ਤਾਂ منی ਲਾਂਡਰੀ ਦਾ ਕੰਮ ਕਰਦੇ ਆ ਹਵਾਲੇ ਦਾ ਕੰਮ ਕਰਦੇ ਆ ਸੱਟਾ ਖੇਡਦੇ ਆ ਤੇ ਨਾਲ ਦੀ ਨਾਲ ਇਸ ਕੰਪਨੀ ਦੇ ਮਾਲਕਾਂ ਦੇ ਉੱਤੇ ਇਲਜ਼ਾਮ ਲੱਗੇ ਆ ਕਿ ਇਹ ক্রিকেট ਦੇ ਜਿਹੜੇ ਮੈਚ ਆ ਉਹਦੇ ਵਿੱਚ ਫਿਕਸਿੰਗ ਵੀ ਕਰਦੇ ਆ ਹੁਣ ਸਾਹਿਲ ਖਾਨ ਦਾ ਇਸ ਸਾਰੇ ਮਾਮਲੇ ਦੇ ਨਾਲ ਕੀ ਸਬੰਧ ਹੈ ਇਹ ਤਾਂ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ ਪਰ ਸਾਹਿਲ ਖਾਨ ਜਿਹਨੂੰ ਦਸੰਬਰ 2023 ਦੇ ਵਿੱਚ ਐਸਆਈਟੀ ਨੇ ਬੁਲਾਇਆ ਵੀ ਸੀਗਾ ਪਰ ਇਹ ਪਹੁੰਚਿਆ ਕਿਉਂ ਨਹੀਂ ਫਿਰ ਜਦੋਂ ਉਹ ਦਸੰਬਰ 2023 ਦੇ ਵਿੱਚ ਐਸਆਈਟੀ ਨੇ ਇਹਨਾਂ ਨੂੰ ਸੰਮਣ ਭੇਜੇ ਕਿ ਤੁਸੀਂ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਦੇ ਵਿੱਚ ਭਾਗ ਲਓ ਤੁਸੀਂ ਸਾਨੂੰ ਆ ਕੇ ਆਪਣਾ ਪੱਖ ਰੱਖੋ ਤਾਂ ਦਸੰਬਰ 2023 ਤੋਂ ਲਗਭਗ ਪਿਛਲੇ 3-4 ਮਹੀਨੇ ਤੋਂ ਜਿਹੜਾ ਸਾਹਿਲ ਖਾਨ ਆ ਇਹ ਪੁਲਿਸ ਦੇ ਅੰਕਕਾਂ 'ਚ ਘੱਟਾ ਪਾ ਕੇ ਉਹਨਾਂ ਤੋਂ ਜਿਹੜਾ ਫਰਾਰ ਚੱਲ ਰਿਹਾ ਸੀਗਾ ਤੇ ਆਖਰਕਾਰ ਪੁਲਿਸ ਨੇ ਛੱਤੀਸਗੜ੍ਹ ਤੋਂ ਇਹਨੂੰ ਗ੍ਰਿਫਤਾਰ ਕੀਤਾ ਹਾਲਾਂਕਿ ਸਾਹਿਲ ਖਾਨ ਨੇ ਆਪਣੀ ਅਗਾਊਂ ਜ਼ਮਾਨਤ ਜਿਹੜੀ ਆ ਜਿਹਨੂੰ ਇੰਟਰਿਮ ਬੇਲ ਕਹਿੰਦੇ ਆ ਉਹ ਅਪਲਾਈ ਕੀਤੀ ਸੀਗੀ ਬੰਬੇ ਹਾਈ ਕੋਰਟ ਦੇ ਵਿੱਚ ਪਰ ਉਹ ਜਿਹੜੀ ਹੈ ਕੈਨਸਲ ਕਰ ਦਿੱਤੀ ਗਈ ਆ ਸੋ ਅਗਰ ਸਾਹਿਲ ਖਾਨ ਇਹ ਕਹਿ ਰਿਹਾ ਕਿ ਉਹ ਤਾਂ ਕੇਵਲ ਇੱਕ ਸੈਲੈਬ੍ਰਿਟੀ ਆ ਉਹਨੇ ਤਾਂ ਇਸ ਐਪ ਨੂੰ ਪ੍ਰਮੋਟ ਹੀ ਕੀਤਾ ਵਾ ਜਿੱਦਾਂ ਬਾਕੀ ਹੋਰ ਐਕਟਰ ਕਰਦੇ ਆ ਕਿ ਉਹ ਮਸ਼ਹੂਰੀ ਕਰਦੇ ਆ ਤਾਂ ਫਿਰ ਇਹ ਸ਼ਖਸ ਭੱਜਦਾ ਕਿਉਂ ਫਿਰਦਾ ਪਿਆ ਸੀਗਾ ਅਗਰ ਇਹ ਪਾਕ ਸਾਫ਼ ਸੀਗਾ ਅਗਰ ਇਹਨੇ ਕੇਵਲ ਉਸ ਐਪ ਦੀ ਮਸ਼ਹੂਰੀ ਕੀਤੀ ਆ ਇਹਨੂੰ ਨਹੀਂ ਪਤਾ ਕਿ ਉਸ ਐਪ ਦੇ ਜਿਹੜੇ ਮਾਲਕ ਆ ਉਹ ਸੱਟਾ ਖਡਾਉਂਦੇ ਆ ਜਾਂ ਮਨੀ ਲਾਂਡਰਿੰਗ ਦਾ ਕੰਮ ਕਰਦੇ ਆ ਜਾਂ ਫਿਰ ਉਹ ਮੈਚ ਦੀ ਫਿਕਸਿੰਗ ਕਰਾਉਂਦੇ ਆ ਤਾਂ ਫਿਰ ਇਹਨੂੰ ਭੱਜਣਾ ਨਹੀਂ ਸੀ ਚਾਹੀਦਾ ਇਹਨੇ ਆਪਣੇ ਆਪ ਨੂੰ ਉਸ ਮੁਸੀਬਤ ਚੋਂ ਨਿਕਲਣ ਵਾਸਤੇ ਇਹਨੂੰ ਕਾਨੂੰਨੀ ਰਸਤਾ ਅਖਤਿਆਰ ਕਰਨਾ ਚਾਹੀਦਾ ਸੀਗਾ ਪਰ ਇਹਨੇ ਭੱਜ ਕੇ ਭਗੌੜਾ ਹੋ ਕੇ ਸਾਰਾ ਮਾਮਲਾ ਜਿਹੜਾ ਸ਼ੱਕੀ ਕਰ ਲਿਆ ਖੈਰ ਹੁਣ ਇਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਹੁਣ ਇਹਦੇ ਕੋਲੋਂ ਹੋਰ ਖੁਲਾਸੇ ਜਿਹੜੇ ਆ ਉਹ ਵੀ ਹੋਣਗੇ ਇਸੇ ਤਰ੍ਹਾਂ ਰਣਵੀਰ ਕਪੂਰ ਹਿਊਮਾ ਕ੍ਰੇਸ਼ੀ ਹੋਰ ਕਈ ਜਿਹੜੇ ਐਕਟਰ ਆ ਉਹ ਵੀ ਇਸ ਐਪ ਨੂੰ ਪ੍ਰਮੋਟ ਕਰਦੇ ਸੀ ਈਵਨ ਕਪਿਲ ਸ਼ਰਮਾ ਜਿਹੜੇ ਕਮੇਡੀ ਕਿੰਗ ਆ ਉਹ ਵੀ ਇਸ ਐਪ ਨੂੰ ਪ੍ਰਮੋਟ ਕਰਦੇ ਸੀਗੇ ਤੇ ਉਹਨਾਂ ਕੋਲੋਂ ਵੀ ਪੁੱਛਗਿਛ ਹੋਈ ਪਰ ਸਾਹਿਲ ਖਾਨ ਜਿਹਦੇ ਕੋਲੋਂ ਪੁੱਛਗਿਛ ਵਾਸਤੇ ਜਦੋਂ ਬੁਲਾਇਆ ਗਿਆ ਇਹਨੂੰ ਸੰਮਨ ਕੀਤੇ ਗਏ ਤਾਂ ਇਹ ਜਿਹੜਾ ਇਹ ਫਰਾਰ ਹੋ ਗਿਆ ਹੁਣ ਦੂਜੇ ਪਾਸੇ ਇਦਾਂ ਦੀਆਂ ਜਿਹੜੀਆਂ ਐਪਸ ਨੇ ਜਿਨ੍ਹਾਂ ਦੇ ਉੱਤੇ ਲੋਕ ਸੱਟਾ ਖੇਡਦੇ ਆ ਜਾਂ ਕ੍ਰਿਕਟ ਮੈਚ ਦੇ ਉੱਤੇ ਪੈਸਾ ਲਗਾਉਂਦੇ ਆ ਇਹ ਪਹਿਲਾਂ ਹੀ ਚੇਤਾਵਨੀ ਦੇ ਦਿੰਦੇ ਆ ਵੀ ਇਹਦੀ ਤੁਹਾਨੂੰ ਲਤ ਲੱਗ ਸਕਦੀ ਹੈ ਯਾਨੀ ਕਿ ਤੁਹਾਨੂੰ ਇਹਦੀ ਆਦਤ ਪੈ ਸਕਦੀ ਹੈ ਤੁਸੀਂ ਇਹ ਜਿਹੜਾ ਕੰਮ ਕਰਨਾ ਆਪਣੇ ਜੋਖਮ ਤੇ ਕਰਨਾ ਵੀ ਜੇ ਤੁਸੀਂ ਪੈਸੇ ਲਾਉਣੇ ਆ ਜਾਂ ਇਹ ਗੇਮ ਖੇਡਣੀ ਆ ਤਾਂ ਆਪਣੇ ਜੋਖਮ ਤੇ ਕਰਨੀ ਆ باوجود ਇਸ ਦੇ ਇਸ ਕੰਪਨੀ ਦੇ ਉੱਤੇ ਇਲਜ਼ਾਮ ਨੇ ਕਿ ਇਹ ਜਿਹੜੀ ਕੰਪਨੀ ਆ ਇਹ ਮਨੀ ਲਾਂਡਰਿੰਗ ਵੀ ਕਰਦੀ ਸੀ ਕਿਉਂਕਿ ਬੈਟਿੰਗ ਦੇ ਵਿੱਚ ਬਹੁਤ ਸਾਰਾ ਪੈਸਾ ਜਿਹੜਾ ਇਹ ਇਨਵੋਲਵ ਹੁੰਦਾ ਇਹ ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਲੋਕ ਇਹ ਸੱਟਾ ਖੇਡਦੇ ਨੇ ਖਾਸ ਤੌਰ ਤੇ ਜਿਹੜੇ ক্রিকেট ਮੈਚ ਦੇ ਵਿੱਚ ਲਾਉਂਦੇ ਨੇ ਕਿੰਨੀਆਂ ਹੀ ਖਬਰਾਂ ਆਪਾਂ ਦੇਖਦੇ ਆ ਕਿ ਕਿਸੇ ਵੇਲੇ ਲੋਕ ਜਿਹੜੇ ਆ ਉਹ ਕਰੋੜਪਤੀ ਅਰਬਪਤੀ ਬਣ ਜਾਂਦੇ ਆ ਤੇ ਕਈ ਦਿਵਾਲੀਏ ਵੀ ਹੋ ਜਾਂਦੇ ਆ ਔਰ ਕਈ ਤਾਂ ਖੁਦਕੁਸ਼ੀਆਂ ਤੱਕ ਕਰ ਜਾਂਦੇ ਆ ਜਦੋਂ ਉਹਨਾਂ ਦੇ ਸਿਰ ਕਰਜ਼ਾ ਚੜ ਜਾਂਦਾ ਪੈਸੇ ਮੁੜੇ ਨਹੀਂ ਜਾਂਦੇ ਤੇ بیٹنگ ਦੇ ਵਿੱਚ ਯਾਨੀ ਕਿ ਇਹ ਜਿਹੜੀਆਂ ਸ਼ਰਤਾਂ ਲਾ ਕੇ ਕ੍ਰਿਕਟ ਮੈਚ ਖੇលਦੇ ਆ ਇਹਦੇ ਵਿੱਚ ਜਦੋਂ ਉਹਨਾਂ ਨੂੰ ਲਗਾਤਾਰ ਹਾਰ ਦਾ ਸਾਹਮਣਾ ਕਰਨਾ ਪੈਂਦਾ ਤਾਂ ਫਿਰ ਕਈ ਵਾਰੀ ਇਹ ਲੋਕ ਖੁਦਕੁਸ਼ੀਆਂ ਵੀ ਕਰ ਜਾਂਦੇ ਆ ਪਰ ਸਵਾਲ ਇਹ ਆ ਵੀ ਜੇ ਇਹ ਕੰਮ ਇੰਨਾ ਹੀ ਰਿਸਕੀ ਆ ਤਾਂ ਫਿਰ ਸਰਕਾਰ ਇਹਨੂੰ ਪ੍ਰਮੋਟ ਵੀ ਕਿਉਂ ਕਰਦੀ ਆ ਫਿਰ ਇਹੋ ਜੀਆਂ ਜਿਹੜੀਆਂ ਐਪਸ ਬਣੀਆਂ ਹੋਈਆਂ ਇਹ ਪੂਰਨ ਤੌਰ ਤੇ ਬੰਦ ਹੋ ਜਾਣੀਆਂ ਚਾਹੀਦੀਆਂ ਪਹਿਲਾਂ ਇਹ ਐਪਸ ਬਣ ਜਾਂਦੀਆਂ ਤੇ ਵੱਡੇ ਜਿਹੜੇ ਨਾਮੀ ਚਿਹਰੇ ਆ ਜਿਹੜੇ ਬਾਲੀਵੁੱਡ ਦੇ ਕਹਿ ਲਈਏ ਜਾਂ ਇਹ YouTube ਇਨਫਲੂਐਂਸਰ ਜਿਹੜੇ ਆ ਜਿਨ੍ਹਾਂ ਨੂੰ ਫਿਰ ਇਹ ਵਰਤਦੇ ਆ ਵੀ ਤੁਸੀਂ ਇਸ ਐਪ ਦੀ ਮਸ਼ਹੂਰੀ ਕਰੋ ਇਹ ਤਾਂ ਪਹਿਲਾਂ ਹੀ ਬੰਦ ਹੋ ਜਾਣੀਆਂ ਚਾਹੀਦੀ ਆ ਇਹ ਜਿਹੜੀਆਂ ਐਪਸ ਆ ਇਹ ਤਾਂ ਫਿਰ ਮਾਰਕੀਟ ਦੇ ਵਿੱਚ ਆਉਣੀਆਂ ਹੀ ਨਹੀਂ ਚਾਹੀਦੀ ਆ ਸੋ ਸਵਾਲ ਤਾਂ ਇਹ ਵੀ ਖੜਾ ਹੁੰਦਾ ਹੁਣ ਜਿਹੜੀ ਮੁੰਬਈ ਦੀ ਪੁਲਿਸ ਆ ਜਿਨ੍ਹਾਂ ਨੇ ਇੱਕ SIT ਗਠਿਤ ਕੀਤੀ ਹੋਈ ਆ ਇਸ ਮਾਮਲੇ ਦੀ ਤਫ਼ਤੀਸ਼ ਲਈ ਕਿ ਪੂਰਾ ਇਹ ਮਾਮਲਾ ਹੈ ਕੀ ਆ ਕਿੱਦਾਂ ਇਹ ਪੈਸਾ ਸਾਰਾ ਇਹਦੇ ਵਿੱਚ ਇਨਵੋਲਵ ਸੀਗਾ ਕਿੱਥੋਂ ਪੈਸਾ ਆਉਂਦਾ ਸੀਗਾ ਕਿੱਦਾਂ ਇਹ ਪੈਸਾ ਦੁਬਈ ਜਾਂ ਹੋਰ ਕਿਤੇ ਵੀ ਭੇਜਿਆ ਜਾਂਦਾ ਸੀਗਾ ਜਾਂ ਫਿਰ ਇਹ ਮੈਚ ਫਿਕਸਿੰਗ ਕਰਦੇ ਸੀ ਮਾਮਲਾ ਤਾਂ ਬਹੁਤ ਗੰਭੀਰ ਆ ਪਰ ਸਾਹਿਲ ਖਾਨ ਜਿਹਦਾ ਨਾਮ ਜਿਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਇਹਨੇ ਭਗੌੜਾ ਹੋ ਕੇ ਸਾਰਾ ਮਾਮਲਾ ਸ਼ੱਕੀ ਕਰ ਲਿਆ ਸੀ ਤੇ ਆਖਰਕਾਰ ਇਹਨੂੰ ਮੁੰਬਈ ਪੁਲਿਸ ਨੇ ਅੱਜ 36 ਗੜ ਤੋਂ ਜਿਹੜਾ ਗ੍ਰਿਫਤਾਰ ਕੀਤਾ